ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿੰਡ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ। ਇਹ ਜੋ ਪਰਿਵਾਰ ਬੈਠਾ ਵਾ ਸਰਦਾਰ ਜਤਿੰਦਰ ਸਿੰਘ, ਇਹਨਾਂ ਨੂੰ ਵੀ ਪੋਲੀਆ ਹੋਇਆ ਵਿਚਾਰੇ ਨੂੰ ਇੱਕ ਲੱਤ ਨੂੰ, ਔਰ ਆਹ ਬੀਬੀ ਨੂੰ ਵੀ ਹੋਇਆ। ਔਰ ਇਹ ਇਹਨਾਂ ਦੇ ਦੋ ਬੱਚੇ ਆ। ਔਰ ਇਸ ਪਰਿਵਾਰ ਨੂੰ ਵੀ ਆਏ ਮਹੀਨੇ ਨਿਰੰਤਰ ਰਾਸ਼ਨ ਦਿੱਤਾ ਜਾਂਦਾ ਕਿ ਚਲੋ ਕੋਈ ਦਿਨ ਦੀ ਗੁਜ਼ਰ ਬਸਰ ਹੋ ਸਕੇ। ਇਹ ਵੀਰ ਕੁਛ ਕਾਰੋਬਾਰ ਮਾੜਾ ਮੋਟਾ ਕਰਦਾ ਵਾ, ਕਿਤੇ ਰੋਲ ਵਗੈਰਾ ਲੱਗ ਜੇ, ਪਾਠੀ ਸਿੰਘ ਆ। ਔਰ ਜ਼ਿਆਦਾ ਡਿਊਟੀ ਤੇ ਜਿਹੜੇ ਪਾਠੀ ਸਿੰਘ ਵੀ, ਉਹ ਵੀ ਇਹਨੂੰ ਘੱਟ ਹੀ ਖੜਦੇ ਆ ਵਿਚਾਰੇ ਨੂੰ, ਕਿਉਂਕਿ ਥੋੜ੍ਹੀ ਜਿਹੀ ਬਹਿਣ ਉੱਠਣ ਦੀ ਤੇ ਪ੍ਰੋਬਲਮ ਹੈ ਹੀ ਆ ਨਾ ਵਿਚਾਰੇ ਨੂੰ। ਇਸ ਕਰਕੇ ਦਾਸ ਸਾਰੀਆਂ ਸੰਗਤਾਂ ਦੇ ਅੱਗੇ ਬੇਨਤੀ ਵੀ ਕਰਦਾ ਹੱਥ ਜੋੜ ਕੇ ਕਿ ਸਰਦਾ ਬਣਦਾ ਜ਼ਰੂਰ ਸਹਿਯੋਗ ਕਰੋ। ਇਹੋ ਜਿਹੇ ਪਰਿਵਾਰਾਂ ਦੀ ਸੇਵਾ ਕਰਕੇ ਭਾਈ ਆਪਣੀ ਮਾਇਆ ਸਫਲੀ ਕਰੋ। ਅਗਰ ਸਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ, ਦਾਸ ਦਾ ਕੰਟੈਕਟ ਨੰਬਰ 98761 42958, ਦਾਸ ਕੈਪਟਨ ਲਖਵਿੰਦਰ ਸਿੰਘ ਖਾਲਸਾ, ਪਿੰਡ ਢਪਈ, ਜ਼ਿਲ੍ਹਾ ਗੁਰਦਾਸਪੁਰ। ਜੋ ਵੀਰ ਨਾਲ ਸੇਵਾ ਨਿਭਾ ਰਹੇ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਵਾਹਿਗੁਰੂ ਚੜ੍ਹਦੀਆਂ ਕਲਾਂ ਤੇ ਬਖਸ਼ਿਸ਼ਾਂ ਕਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇਰਾ ਤੇਰਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।